ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਆਪਾਂ ਪਿੰਡ ਹਠੂਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਇਹਨੂੰ ਲੁਧਿਆਣਾ ਪੈ ਜਾਂਦਾ ਗਾ। ਆਸੇ-ਪਾਸੇ ਦੇ ਜੇ ਆਪਾਂ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਚੱਕਰ ਰਹਿ ਜਾਂਦਾ, ਲੱਖਾ, ਬੁਰਜ ਕਲਾਲਾ, ਇੱਕ ਪਾਸੇ ਰਾਮਾ ਤੇ ਛੀਨੀਵਾਲ, ਇਹ ਪਿੰਡ ਆਸੇ-ਪਾਸੇ ਦੇ ਰਹਿ ਜਾਂਦੇ ਹੈਗੇ। ਤੇ ਬਾਕੀ ਹਠੂਰ ਪਿੰਡ ਮਸ਼ਹੂਰ ਆ, ਤੁਸੀਂ ਸਾਰੇ ਹੀ ਜਾਣਦੇ ਹੋਗੇ। ਤੇ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ, ਇਹ ਵਿਕਾਊ ਆ ਗਈ। ਘਰ ਦੇ ਪਸ਼ੂ ਆ ਬਾਈਆਂ ਦੇ ਸਾਰੇ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੁਹਾਨੂੰ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ ਪਸ਼ੂਆਂ ਦੇ ਵਿੱਚ। ਤੀਜੇ ਸੂਏ ਇਹਨੇ ਸੂਣਾ ਗਾ ਤੇ ਸਾਫ ਸੁਥਰੀ ਝੋਟੀ ਹੈਗੀ, ਠੰਡੀ ਸੀਲ ਹੈਗੀ ਤੇ ਕੱਦ ਦੇ ਵਿੱਚ ਵੀ ਚੰਗੀ ਆ, ਵੇਲ ਵੀ ਚੰਗੀ ਆ। ਹਫ਼ਤਾ ਕੁ ਤਕਰੀਬਨ ਇਹਦਾ ਬਾਕੀ ਹੈਗਾ ਤੇ ਪਹਿਲਾਂ ਵਾਲੇ ਸੂਇਆਂ ਦੇ ਵਿੱਚ ਵੀ ਬਾਈਆਂ ਨੇ ਦੁੱਧ ਇਹਦਾ ਚੋਇਆ ਹੈਗਾ। ਤੇ ਬਾਕੀ ਜੋ ਡਿਟੇਲ ਆ ਉਹ ਸਾਰੀ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਰੇਟ ਵੀ ਵੀਡੀਓ ਦੇ ਵਿੱਚ ਹੀ ਹੋਊਗਾ, ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਇਹ ਝੋਟੀ ਪਸੰਦ ਆਉਂਦੀ ਆ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਇਸ ਨੰਬਰ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਬਾਕੀ ਇੱਥੇ ਆ ਕੇ ਤਸੱਲੀ ਕਰਿਓ, ਕਈ ਵਾਰੀ ਵੀਡੀਓ ਦੇ ਵਿੱਚ ਜਾਨਵਰ ਓਨੀ ਦੱਖ ਨਹੀਂ ਦਿੰਦਾ ਗਾ ਤੇ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਝੋਟੀ ਨੂੰ ਖਰੀਦ ਸਕਦੇ ਹੋਗੇ। ਤੇ ਆ ਜਾਓ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਉਂਦੇ ਆ ਤੇ ਸਾਰੀ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਹੈ ਜੀ ਮਨਵੀਰ ਸਿੰਘ, ਪਿੰਡ ਹੈਗਾ ਜੀ ਆਪਣਾ ਹਠੂਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਹੈਗੀ ਜੀ ਜਗਰਾਉਂ।
ਠੀਕ ਆ ਬਾਈ। ਤੇ ਜਿਹੜੀ ਆਪਾਂ ਬਾਈ ਇਹ ਝੋਟੀ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਹੀ ਆ ਇਹ?
ਹਾਂਜੀ ਹਾਂਜੀ, ਆਪਣੇ ਘਰ ਦੀ ਝੋਟੀ ਹੈ, ਤੀਜਾ ਸੂਆ ਸੂਣਾ ਹੁਣ ਜੀ ਇਹਨੇ, ਨਾਲ ਇਹਦੀ ਮਾਂ ਖੜੀ ਹੈ ਜੀ, ਦੇਖ ਲਓ।
ਠੀਕ ਆ, ਇਹ ਮਾਂ ਇਹਦੀ ਕੋਈ ਹੈ?
ਹਾਂਜੀ ਹਾਂਜੀ, ਇਹਦੇ ਥੱਲੇ 14 ਕਿਲੋ ਦੁੱਧ ਹੁਣ ਕੰਡੇ ਦਾ ਤਿਆਰ ਆ ਜੀ ਮਾਂ ਦੇ। ਤੇ ਆਪਣਾ ਇਹਦੇ ਥੱਲੇੋਂ ਪਹਿਲੇ ਸੂਏ 10 ਲੀਟਰ ਤੇ ਦੂਜੇ ਸੂਏ 12.5 ਕਿਲੋ ਦੁੱਧ ਚੋਇਆ ਜੀ।
ਠੀਕ ਹੈ ਜੀ। ਜਿਹੜੀ ਝੋਟੀ ਇਹ ਆਪਾਂ ਵੇਚਣੀ ਆ, ਪਹਿਲੇ ਸੂਏ 10 ਲੀਟਰ ਚੋਇਆ, ਦੂਜੇ ਸੂਏ 12.5।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ ਆ, ਤੇ ਤੀਜੇ ਸੂਏ ਵੀ ਫਿਰ ਚੰਗੇ ਦੀ ਉਮੀਦ ਆ ਵਧੂਗੀ, ਹੈ ਨਾ?
ਹਾਂਜੀ ਹਾਂਜੀ, ਆਪਾਂ ਉਮੀਦ ਕਰਦੇ ਹਾਂ ਵੀ 13.5 14 ਲੀਟਰ ਤੱਕ ਜਾਊਗੀ ਜੀ।
ਹੂੰ, ਵੱਧ ਸਕਦੀ ਹੈ, ਬਾਕੀ ਸੇਵਾ ਤੇ ਹੁੰਦਾ ਹੈ ਨਾ।
ਹਾਂਜੀ ਹਾਂਜੀ ਸੇਵਾ।
ਠੀਕ ਹੈ। ਤੇ ਦੁੱਧ ਕਿੰਨਾ ਕੁ ਟਾਈਮ ਦੇ ਗਈ ਸੀਗੀ ਇਹ?
ਦੁੱਧ ਇਹ ਦੇ ਦਿੰਦੀ ਹੈ ਜੀ 6.5 7 ਮਹੀਨੇ, ਬਾਕੀ ਆਪੋ ਆਪਣੀ ਸੇਵਾ ਤੇ ਨਿਰਭਰ ਕਰਦਾ ਹੈ ਨਾ ਜੀ, ਵੀ ਕਿਸ ਹਿਸਾਬ ਦੀ ਸੇਵਾ ਕਰਦੇ ਆਪਾਂ, ਖੁਰਾਕ ਪਾਉਂਦੇ ਪਸ਼ੂ ਨੂੰ।
ਸਹੀ ਗੱਲ ਆ। ਠੀਕ ਆ, ਬਾਕੀ ਦਾ ਸਾਂਭ ਸੰਭਾਲ ਤੇ ਹੁੰਦਾ ਹੈ ਨਾ।
ਹਾਂਜੀ ਹਾਂਜੀ, ਧਾਰ ਬਿਲਕੁਲ ਗੰਨੇ ਵਰਗੀ ਪੋਲੀ ਧਾਰ ਆ ਜੀ। ਹਾਂਜੀ।
ਠੀਕ ਹੈ। ਤੇ ਥਣਾਂ ਥੁਣਾ ਦੀ ਕਿਵੇਂ, ਓਕੇ ਆ ਜਮਾ?
ਬਿਲਕੁਲ ਪੂਰੀ ਵਧੀਆ ਜੀ, ਇੱਕ ਰੱਤੀ ਭਰ ਦਾ ਵੀ ਥਣ 'ਚ ਕਿਸੇ 'ਚ ਫਰਕ ਨਹੀਂ ਹੈਗਾ।
ਠੀਕ ਹੈ।
ਹਾਂਜੀ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ, ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ?
ਹਾਂਜੀ, ਹੁਣ ਇਹਦੇ ਮਿਸਟਰ ਮੂਲ 1145 ਸੀਮਨ ਰੱਖਿਆ ਹੋਇਆ, ਆਪ ਇਹ ਕੱਟੀ ਹੈਗੀ ਹੈ ਜੀ ਸਰਕਾਰੀ ਸੀਮਨ ਦੀ ਹੈ ਜੀ।
ਆਪ ਸਰਕਾਰੀ ਦੀ ਹੈ?
ਹਾਂਜੀ ਹਾਂਜੀ।
ਠੀਕ ਹੈ।
ਤੇ ਬਾਈ ਆਪਾਂ ਮੁੱਲ ਇਹਦਾ ਕਿੰਨਾ ਰੱਖ ਦਿਆਂਗੇ?
ਮੁੱਲ ਦੇਖੋ ਵੀਰੇ, ਕਰਾਉਣ ਨੂੰ ਤਾਂ ਹਨਾ ਇੱਕ ਭਾਵੇਂ 35 ਕਰਾ ਲਓ, ਇੱਕ 40 ਕਰਾ ਲਓ, ਪਰ ਆਪਾਂ ਯਾਨੀ ਕਿ ਵੀ ਇੱਕ 30 ਦੀ ਦੇਵਾਂਗੇ। ਹਾਂ, ਮਾੜਾ ਮੋਟਾ ਮਾਣ ਤਾਣ ਵੀਰ ਭਾਈ ਆਊਗਾ ਕੋਈ, ਉਹਦਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਆ, ਇੱਕ ਤੀਹ ਦੀ ਦੇਣੀ ਹੈ, ਮਤਲਬ ਵੀ ਮੌਕੇ ਤੇ ਹੋ ਜੂ ਮਾਣ ਤਾਣ, ਹਨਾ?
ਹਾਂਜੀ ਹਾਂਜੀ, ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਜੀ। ਤੇ ਖੋਲਿਓ ਬਈ, ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਡਿਟੇਲ ਤੁਹਾਨੂੰ ਆਪਾਂ ਲੈਤੀ ਹੈ ਸਾਰੀ ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਂਦੇ ਆ ਇੱਕ ਵਾਰੀ। ਥੋੜ੍ਹਾ ਜਿਹਾ ਪਿੱਛੇ ਹੋ ਕੇ ਖੜਦੇ ਆ, ਕਈ ਵਾਰੀ ਪਸ਼ੂ ਓਪਰੇ ਤੋਂ ਡਰ ਜਾਂਦਾ ਗਾ। ਵੈਸੇ ਠੰਡੀ ਸੀਲ ਹੈਗੀ ਤੇ ਤੁਰਦੀ ਨੂੰ ਚੈੱਕ ਕਰ ਲਿਓ ਤੁਸੀਂ। ਫੇਸ ਦੀ ਕੁਆਲਿਟੀ ਵੀ ਸੋਹਣੀ ਆ, ਬਾਡੀ ਬਣਤਰ ਦੀ ਚੰਗੀ ਆ, ਚੰਗੀ ਸੰਭੀ ਬਲੀ ਹੈਗੀ। ਪਿੱਠ ਪੁੜੇ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਬਹੁਤ ਚੰਗੀ ਹੈਗੀ। ਸੁਨੱਖੀ ਝੋਟੀ ਹੈਗੀ ਪੂਰੀ, ਕੱਦ ਕਾਠ ਵੀ ਚੰਗਾ, ਵੇਲ ਵੀ ਚੰਗੀ ਆ ਤੇ ਦੁੱਧ ਚੰਗੇ ਦੀ ਉਮੀਦ ਹੈ ਇਸ ਬਾਰੇ ਤੋਂ। ਤੇ ਥਣ ਲੇਵੇ ਦੀ ਸਾਫ ਆ ਪੂਰੀ। ਤੇ ਰੇਟ ਤੁਹਾਨੂੰ ਦੱਸ ਹੀ ਦਿੱਤਾ, ਇੱਕ ਤੀਹ ਆ, ਵਿੱਚੋਂ ਮਾੜਾ ਮੋਟਾ ਮਾਣ ਤਾਣ ਹੋ ਜਾਊਗਾ। ਤੇ ਸਾਰੇ ਪੱਖਾਂ ਤੋਂ ਸਾਫ ਸੁਥਰੀ ਆ, ਥਣ ਥੁਣ ਵੀ ਬਹੁਤ ਚੰਗੇ ਹੈਗੇ। ਤੁਰਦੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ। ਤੇ ਬਾਕੀ ਤੁਸੀਂ ਚੌੜਾਈ ਨੋਟ ਕਰ ਲਿਓ, ਚੌੜਾਈ ਬਹੁਤ ਆ, ਬੈਕ ਸਾਈਡ ਤੋਂ ਦੇਖ ਸਕਦੇ ਹੋ। ਤੇ ਵੇਲ ਵੀ ਬਹੁਤ ਆ ਤੇ ਥਣ ਵੀ ਦੇਖ ਸਕਦੇ ਹੋ ਚੰਗੇ ਆ ਪੂਰੇ। ਹਫ਼ਤੇ ਕੁ ਦੀ ਅਜੇ ਕੱਚੀ ਹੈਗੀ, ਮੈਂ ਦਾ ਵੀ ਮੌਕੇ ਤੇ ਚੰਗਾ ਅਡਰ ਤਿਆਰ ਕਰ ਲੂ। ਦੁਬਾਰੇ ਦੇਖ ਸਕਦੇ ਹੋ, ਬਾਕੀ ਫੇਸ ਦੁਬਾਰੇ ਦੇਖ ਸਕਦੇ ਹੋ। ਸਾਰੇ ਪੱਖਾਂ ਤੋਂ ਹੀ ਸਾਫ ਸੁਥਰੀ ਹੈਗੀ। ਤੇ ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਵਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਬਾਕੀ ਇਹ ਤੁਹਾਨੂੰ ਆਪਾਂ ਮਾਂ ਦਿਖਾ ਦਿੰਨੇ ਆ, ਇਹ ਮਾਂ ਖੜੀ ਆ ਇਹਦੀ ਨਾਲ ਹੀ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।